ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਂਗਨਵਾੜੀ ਹੈਲਪਰ ਤੇ anganwadi Worker ਦੀਆਂ ਪੋਸਟਾਂ ਜੋ ਖੁੱਲੀਆਂ ਨੇ, ਉਹਨਾਂ ਲਈ ਸਰਕਾਰ ਵੱਲੋਂ ਕੀ ਕੀ ਸ਼ਰਤਾਂ ਰੱਖੀਆਂ ਗਈਆਂ ਨੇ, ਕੁਆਲੀਫਿਕੇਸ਼ਨ ਡਿਟੇਲ ਕੀ ਹੈ, ਉਮਰ ਦਾ ਕ੍ਰਾਈਟੇਰੀਆ ਕੀ ਰਹਿਣ ਵਾਲਾ ਹੈ ਤੇ ਕਿੱਦਾਂ ਅਪਲਾਈ ਕਰਨਾ ਹੈ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ, ਮੇਰੇ ਵੱਲੋਂ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਏਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ ਇਦਾਂ ਦੀਆਂ ਹੀ ਜਾਣਕਾਰੀਆਂ ਲੈਣ ਲਈ, ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਜਦੋਂ ਵੀ ਸਾਡੇ ਵੱਲੋਂ ਕੋਈ ਜਾਣਕਾਰੀ ਦੀ ਅਪਡੇਟ ਇਸ ਚੈਨਲ ਉੱਪਰ ਪਾਈ ਜਾਵੇ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਮੇਰਾ ਨਾਮ ਹੈ ਵਿੱਕੀ, ਤੁਸੀਂ ਦੇਖ ਰਹੇ ਹੋ YouTube channel Lifeline Computer Center. ਹੁਣ ਗੱਲ ਕਰਦੇ ਹਾਂ ਅੱਜ ਦੇ ਟੌਪਿਕ ਦੀ, Anganwadi Worker ਤੇ anganwadi helper ਦੀਆਂ ਅਸਾਮੀਆਂ ਲਈ ਕੀ ਕੀ ਸ਼ਰਤਾਂ ਲੋੜੀਂਦੀਆਂ ਨੇ। ਵਿੱਦਿਅਕ ਯੋਗਤਾ ਦੀ ਗੱਲ ਕਰ ਲੈਂਦੇ ਹਾਂ ਮਿੱਤਰੋ Anganwadi Worker ਦੀ। Anganwadi Worker ਲਈ ਘੱਟੋ ਘੱਟ ਤੁਹਾਡੇ ਕੋਲੇ ਗ੍ਰੈਜੂਏਸ਼ਨ ਜਾਂ ਗ੍ਰੈਜੂਏਸ਼ਨ ਦੇ ਬਰਾਬਰ ਦੀ ਕੋਈ ਡਿਗਰੀ ਹੋਣੀ ਚਾਹੀਦੀ ਹੈ, ਤਾਂ ਤੁਸੀਂ ਐਲੀਜੀਬਲ ਹੋ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਮਿੱਤਰੋ, ਪੰਜਾਬੀ ਤੁਹਾਡੀ ਪੜ੍ਹੀ ਹੋਣੀ ਚਾਹੀਦੀ ਹੈ 10ਵੀਂ ਦੇ ਲੈਵਲ ਤੱਕ, ਜਾਂ 10ਵੀਂ ਦੇ ਲੈਵਲ ਦੇ ਵਿੱਚ ਅਗਰ ਤੁਸੀਂ ਪੰਜਾਬੀ ਦੇ ਵਿੱਚੋਂ ਫੇਲ ਹੋ ਜਾਂ ਪੰਜਾਬੀ ਦਾ ਸਰਟੀਫਿਕੇਟ ਤੁਹਾਡੇ ਕੋਲੇ ਨਹੀਂ ਹੈ, ਪੰਜਾਬੀ ਤੁਸੀਂ ਨਹੀਂ ਪਾਸ ਕੀਤੀ ਹੋਈ, ਤਾਂ ਪੰਜਾਬ ਸਰਕਾਰ ਵੱਲੋਂ ਕੋਈ 10ਵੀਂ ਦੇ ਬਰਾਬਰ ਦਾ ਡਿਪਲੋਮਾ ਜਾਂ ਕੋਈ ਵੀ ਹੋਰ ਕੋਰਸ ਕੀਤਾ ਹੋਣਾ ਚਾਹੀਦਾ ਜਿਹਦੇ ਵਿੱਚ ਤੁਹਾਡੀ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ ਪਾਸ, ਤਾਂ ਤੁਸੀਂ ਐਲੀਜੀਬਲ ਰਹੋਗੇ ਵਰਕਰ ਲਈ। ਉਸ ਤੋਂ ਬਾਅਦ ਮਿੱਤਰੋ ਆਂਗਣਵਾੜੀ ਹੈਲਪਰ ਦੀ ਗੱਲ ਕਰੀਏ, ਘੱਟੋ ਘੱਟ ਤੁਹਾਡੇ ਕੋਲੇ 12ਵੀਂ ਕੀਤੀ ਹੋਣੀ ਚਾਹੀਦੀ ਹੈ ਪਾਸ ਜਾਂ 12ਵੀਂ ਦੇ ਬਰਾਬਰ ਦਾ ਕੋਈ ਹੋਰ ਡਿਪਲੋਮਾ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਮਿੱਤਰੋ ਭਾਸ਼ਾ ਦੀ, ਤਾਂ ਸੇਮ ਕ੍ਰਾਈਟੇਰੀਆ ਇਹਦਾ ਵੀ ਆ। 10ਵੀਂ ਦੇ ਪੱਧਰ ਦਾ ਤੁਹਾਡਾ ਪੰਜਾਬੀ ਸਬਜੈਕਟ ਪਾਸ ਹੋਣਾ ਚਾਹੀਦਾ ਹੈ ਜਾਂ ਉਹਦੇ ਬਰਾਬਰ ਦਾ ਕੋਈ ਹੋਰ ਡਿਪਲੋਮਾ ਡਿਗਰੀ ਕੀਤਾ ਹੋਵੇ ਜਿਹੜਾ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਵੇ, ਜਿਹਦੇ ਵਿੱਚ ਤੁਸੀਂ ਨੇ ਪੰਜਾਬੀ ਪੜ੍ਹੀ ਹੋਵੇ ਤੇ ਉਹ ਪਾਸ ਹੋਵੇ ਵਧੀਆ ਨੰਬਰਾਂ ਨਾਲ। ਮਿੱਤਰੋ, ਸਪੈਸ਼ਲ ਇਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਤੁਸੀਂ ਇਹਨਾਂ ਸ਼ਰਤਾਂ ਨੂੰ ਪੂਰੇ ਨਹੀਂ ਕਰਦੇ ਤਾਂ ਤੁਹਾਡਾ ਕੋਈ ਹੱਕ ਨਹੀਂ ਹੈ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦਾ, ਭਾਵ ਤੁਸੀਂ ਕੋਈ ਐਲੀਜੀਬਲ ਨਹੀਂ ਹੋ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ। ਉਸ ਤੋਂ ਬਾਅਦ ਮਿੱਤਰੋ ਵਰਕਰ ਦੀ ਗੱਲ ਕਰ ਲੈਂਦੇ ਆ, ਜਿਹੜੀ ਤੁਹਾਡੀ ਪੜ੍ਹਾਈ ਹੈ ਉਹਦੇ ਕਿੱਦਾਂ ਕਿੱਦਾਂ ਨੰਬਰ ਲੱਗਣੇ ਨੇ, ਮੈਰਿਟ ਬੇਸ ਤੇ ਇਹ ਸਿਲੈਕਸ਼ਨ ਹੋਣੀ ਹੈ। ਤੁਹਾਡੇ 10ਵੀਂ ਦੇ ਸਰਟੀਫਿਕੇਟ ਦੇ ਲੱਗਣੇ ਆ 5 ਨੰਬਰ, 12ਵੀਂ ਦੇ ਲੱਗਣੇ ਆ 5 ਨੰਬਰ, ਗ੍ਰੈਜੂਏਸ਼ਨ ਡਿਗਰੀ ਦੇ ਲੱਗਣੇ ਆ 25 ਨੰਬਰ। ਉਸ ਤੋਂ ਬਾਅਦ ਮਿੱਤਰੋ ਅਗਰ ਉਸ ਤੋਂ ਵੱਧ ਤੁਸੀਂ ਪੜ੍ਹੇ ਹੋਏ ਹੋ, ਬੀਐਡ ਕੀਤੀ ਹੋਈ ਹੈ, ਈਟੀਟੀ ਕੀਤੀ ਹੋਈ ਹੈ, ਬੀਪੀਐਡ ਕੀਤੀ ਹੋਈ ਹੈ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਤਾਂ ਉਹਦੇ ਲੱਗਣੇ ਆ ਤੁਹਾਡੇ 10 ਨੰਬਰ। ਉਸ ਤੋਂ ਬਾਅਦ ਮਿੱਤਰੋ ਸਾਰਿਆਂ ਦੇ ਵਿੱਚੋਂ ਕਿਸੇ ਵੀ ਡਿਗਰੀ ਜਾਂ ਸਰਟੀਫਿਕੇਟ ਦੇ ਵਿੱਚੋਂ ਤੁਹਾਡੇ 60% ਤੋਂ ਨੰਬਰ ਜ਼ਿਆਦੇ ਨੇ ਤਾਂ ਤੁਹਾਡੇ ਉਹਦੇ ਜੁੜਨੇ ਆ 3 ਨੰਬਰ। ਪੁਆਇੰਟ ਪਾ ਕੇ ਉਸ ਤੋਂ ਅੱਗੇ ਤੁਹਾਡੇ ਨੰਬਰ ਵੱਧ ਬਣਦੇ ਆ ਤਾਂ ਉਹਦੇ ਲੱਗਣੇ ਆ ਤੁਹਾਡੇ 2 ਨੰਬਰ। ਜਿੱਦਾਂ 60.5 ਨੇ, 60.7 ਨੇ ਜਾਂ 61 ਪੁਆਇੰਟ ਵੱਧ ਨੇ, ਉਦਾਂ ਕਰਕੇ ਤੁਹਾਡੇ 2-2 ਨੰਬਰ ਉਹਨਾਂ ਚੀਜ਼ਾਂ ਦੇ ਵੀ ਜੁੜਨੇ ਆ। ਸੋ ਨੰਬਰਾਂ ਦੀ ਬਹੁਤ ਇਹਦੇ ਵਿੱਚ ਅਹਿਮੀਅਤ ਹੈ, ਉਹਨਾਂ ਚੀਜ਼ਾਂ ਨੂੰ ਲੈ ਕੇ ਹੀ ਤੁਹਾਡੀ ਸਿਲੈਕਸ਼ਨ ਹੋਣੀ ਹੈ।
ਉਸ ਤੋਂ ਬਾਅਦ ਮਿੱਤਰੋ, ਗੱਲ ਕਰ ਲੈਂਦੇ ਆ ਅਗਲੇ ਜਿਹੜੇ ਨੰਬਰ ਤੁਹਾਡੇ ਜੁੜਨੇ ਨੇ। ਅਗਰ ਤੁਹਾਡੇ ਵਿੱਚੋਂ ਜਿਹੜਾ ਕੈਂਡੀਡੇਟ ਅਪਲਾਈ ਕਰ ਰਿਹਾ ਉਹ ਵਿਧਵਾ ਹੈ, ਤਲਾਕਸ਼ੁਦਾ ਹੈ ਜਾਂ ਕਿਸੇ NRI ਨਾਲ ਤਲਾਕ ਹੋਇਆ ਹੋਇਆ, ਉਹਦੇ ਜੁੜਨੇ ਨੇ 5 ਨੰਬਰ। ਪ੍ਰੋਪਰ ਤੁਹਾਡੇ ਕੋਲੇ ਡਾਕੂਮੈਂਟ ਹੋਣੇ ਚਾਹੀਦੇ ਆ, ਕੋਰਟ ਦੇ ਆਰਡਰ ਹੋਣੇ ਚਾਹੀਦੇ ਆ ਜਾਂ ਤੁਹਾਡਾ ਜਿਹੜਾ ਸਮਝੌਤਾ ਹੈ ਉਹ ਕਿਸੇ ਪੰਚਾਇਤ ਦੇ ਵਿੱਚ ਹੋਇਆ ਹੋਇਆ ਹੈ, ਤਾਂ ਉਹਦੇ ਵੱਲੋਂ ਜਿਹੜਾ ਲਿਖਤੀ ਪ੍ਰੂਫ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਮਿੱਤਰੋ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਨੂੰਹਾਂ ਨੂੰ ਪਹਿਲ ਹੈ, ਜਿਹੜੀਆਂ ਕੁੜੀਆਂ ਵਿਆਹ ਕੇ ਆਈਆਂ ਹੋਈਆਂ ਨੇ ਉਹਨਾਂ ਨੂੰ ਪਹਿਲ ਇਹਦੇ ਵਿੱਚ, ਉਹਦੇ ਅਲੱਗ ਤੋਂ ਤੁਹਾਡੇ 3 ਨੰਬਰ ਜੁੜਨੇ ਆ। ਜਿਹੜੀਆਂ ਕੁੜੀਆਂ ਕੁਆਰੀਆਂ ਅਪਲਾਈ ਕਰਨਗੀਆਂ, ਉਹਨਾਂ ਨੂੰ ਇਹ 3 ਨੰਬਰ ਨਹੀਂ ਮਿਲਣਗੇ। ਜਿਹੜੀਆਂ ਕੁੜੀਆਂ ਵਿਆਹ ਕੇ ਆਈਆਂ ਹੋਈਆਂ ਨੇ, ਨੂੰਹਾਂ ਨੇ, ਬਹੂਆਂ ਨੇ, ਉਹਨਾਂ ਦੇ 3 ਨੰਬਰ ਵੱਖ ਤੋਂ ਜੁੜਨੇ ਆ। ਕੁੱਲ ਕ੍ਰਾਈਟੇਰੀਆ 53 ਨੰਬਰਾਂ ਦਾ ਹੈ। 53 ਨੰਬਰਾਂ ਦੇ ਵਿੱਚੋਂ ਮਿੱਤਰੋ, ਜਿੱਦਾਂ ਮੈਂ ਤੁਹਾਨੂੰ ਦੱਸਿਆ, 60 ਤੋਂ ਵੱਧ ਵਾਲਿਆਂ ਦੇ 3 3 2 2 ਨੰਬਰ ਜੁੜਦੇ ਜਾਣੇ ਆ। ਤੇ ਬਾਕੀ ਆਹ ਭਾਈ ਤੁਹਾਡੇ ਜਿਹੜੇ ਤਲਾਕਸ਼ੁਦਾ ਵਾਲੇ ਨੇ ਜਾਂ NRI ਤੋਂ ਛੱਡੀਆਂ ਹੋਈਆਂ ਕੁੜੀਆਂ ਨੇ, ਤਲਾਕਸ਼ੁਦਾ ਨੇ ਜਾਂ ਵਿਧਵਾ ਨੇ, ਉਹਨਾਂ ਦੇ ਵੱਖ ਤੋਂ ਨੰਬਰ ਜੁੜਨੇ ਆ। ਉਹਦੇ ਹਿਸਾਬ ਨਾਲ ਮੈਰਿਟ ਬਣਨੀ ਹੈ ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਬਾਕੀ ਜਿਹੜਾ ਹੈਲਪਰ ਦਾ ਇਦਾਂ ਦਾ ਹੀ ਕ੍ਰਾਈਟੇਰੀਆ, ਉਹ ਮੈਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਚੁੱਕਿਆ। ਇਸ ਵੀਡੀਓ ਦੇ ਵਿੱਚ ਮੈਂ ਦੁਬਾਰਾ ਤੋਂ ਫੇਰ ਰਿਪੀਟ ਕਰ ਦਿੰਨਾ। ਮੈਟ੍ਰਿਕ ਦੇ ਤੁਹਾਡੇ ਜੁੜਨੇ ਆ 10 ਨੰਬਰ, 12ਵੀਂ ਦੇ ਜੁੜਨੇ ਆ 25 ਨੰਬਰ, ਗ੍ਰੈਜੂਏਸ਼ਨ ਦੇ ਜੁੜਨੇ ਆ 10 ਨੰਬਰ, ਵਿਧਵਾ ਤੇ ਤਲਾਕਸ਼ੁਦਾ ਦੇ ਜੁੜਨੇ ਆ 5 ਨੰਬਰ, ਵਿਧਵਾ ਤੇ ਤਲਾਕਸ਼ੁਦਾ ਜਿਹੜੀਆਂ NRI ਵੱਲੋਂ ਨੇ ਉਹਨਾਂ ਦੇ ਜੁੜਨੇ ਆ 5 ਨੰਬਰ, ਪਿੰਡ ਦੀਆਂ ਨੂੰਹਾਂ ਦੇ ਮਿੱਤਰੋ ਜੁੜਨੇ ਆ 3 ਨੰਬਰ। ਨੰਬਰ ਵੱਧ ਨੇ, ਕੁਆਲੀਫਿਕੇਸ਼ਨ ਦੇ ਵਿੱਚੋਂ ਨੰਬਰ ਤੁਹਾਡੇ ਵੱਧ ਨੇ, ਵੱਧ ਨੰਬਰ ਲਏ ਹੋਏ ਆ 60% ਤੋਂ, ਤਾਂ ਉਹਨਾਂ ਦੇ ਨੰਬਰ ਤੁਹਾਡੇ ਵੱਧ ਜੁੜ ਜਾਣੇ ਆ। ਸੋ ਉਸ ਚੀਜ਼ ਦੇ ਹਿਸਾਬ ਨਾਲ ਤੁਹਾਡਾ ਹੀ ਸਿਲੈਕਸ਼ਨ ਇਸ ਚੀਜ਼ ਦੇ ਵਿੱਚ ਹੋਣੀ ਆ। ਤੇ ਉਸ ਤੋਂ ਬਾਅਦ ਮਿੱਤਰੋ, ਗੱਲ ਕਰ ਲੈਂਦੇ ਆ ਉਮਰ ਦਾ ਕ੍ਰਾਈਟੇਰੀਆ ਕੀ ਰਹਿਣ ਵਾਲਾ Anganwadi Worker ਲਈ। 21 ਸਾਲ ਤੁਹਾਡੀ ਉਮਰ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ, 37 ਸਾਲ ਤੱਕ ਤੁਹਾਡੀ ਉਮਰ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। Anganwadi helper ਦੀ ਗੱਲ ਕਰੀਏ ਤਾਂ ਘੱਟੋ ਘੱਟ 18, ਵੱਧ ਤੋਂ ਵੱਧ 37, ਅਨੁਸੂਚਿਤ ਜਾਤੀ ਤੇ ਪਛੜੇ ਹੋਏ ਵਰਗ ਲਈ 42 ਸਾਲ, ਦਿਵਿਆਂਗ ਨੇ ਜਿਹੜੇ ਉਹਨਾਂ ਲਈ 47 ਸਾਲ ਹੈ। ਪਰ ਸ਼ਰਤ ਇਹ ਹੈ ਕਿ ਤੁਹਾਨੂੰ ਦਿਵਿਆਂਗ ਹੋਣ ਦਾ ਆਪਣਾ UDID ਜਿਹੜਾ ਸਰਟੀਫਿਕੇਟ ਹੈ ਉਹ ਦਿਖਾਉਣਾ ਪਏਗਾ। ਤੇ ਜਿਹੜੀਆਂ ਕੁੜੀਆਂ ਤਲਾਕਸ਼ੁਦਾ ਨੇ ਉਹਨਾਂ ਲਈ 47 ਸਾਲ ਤੱਕ ਦਾ ਉਮਰ ਦਾ ਕ੍ਰਾਈਟੇਰੀਆ। ਉਸ ਤੋਂ ਬਾਅਦ ਮਿੱਤਰੋ, ਗੱਲ ਕਰੀਏ, ਇਹ ਜਿਹੜੀ ਉਮਰ ਹੈ ਉਹ ਇਸ਼ਤਿਹਾਰ ਜਾਰੀ ਹੋਣ ਦੀ ਤਰੀਕ ਤੱਕ ਤੁਹਾਡੀ ਗਿਣੀ ਜਾਏਗੀ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਹੈ। ਰਿਹਾਇਸ਼ ਦੇ ਸੰਬੰਧੀ ਡਾਕੂਮੈਂਟਸ ਦੀ ਗੱਲ ਕਰ ਲੈਂਦੇ ਆ ਜਿਹੜੇ ਤੁਸੀਂ ਨੇ ਨਾਲ ਲਾਉਣੇ ਆ, ਤਾਂ ਹੀ ਤੁਸੀਂ ਐਲੀਜੀਬਲ ਹੋਵੋਗੇ ਅਪਲਾਈ ਕਰਨ ਲਈ। ਜਿਹੜੇ ਏਰੀਆ ਦੇ ਵਿੱਚ ਤੁਸੀਂ ਰਹਿੰਦੇ ਹੋ ਉੱਥੇ ਅਪਲਾਈ ਕਿੱਦਾਂ ਕਰਨਾ ਹੈ, ਉਹਦਾ ਤੁਹਾਡੇ ਕੋਲੇ ਰਿਹਾਇਸ਼ੀ ਸਰਟੀਫਿਕੇਟ ਹੋਣਾ ਚਾਹੀਦਾ ਹੈ ਜਾਂ ਉਹਦੇ ਰਿਲੇਟਡ ਕਿਹੜੇ-ਕਿਹੜੇ ਕਾਗਜ਼ ਨੇ ਉਹ ਮੈਂ ਤੁਹਾਨੂੰ ਦੱਸਦਾ ਮਿੱਤਰੋ। ਅਗਰ ਤੁਸੀਂ ਪਿੰਡ ਦੇ ਵਿੱਚ ਰਹਿ ਰਹੇ ਹੋ ਤਾਂ ਗ੍ਰਾਮ ਪੰਚਾਇਤ ਵੱਲੋਂ ਜਿਹੜੀ ਤੁਹਾਡੀ ਵੋਟ ਹੈ ਉਹ ਮਾਨਤਾ ਪ੍ਰਾਪਤ ਹੋਏਗੀ, ਭਾਵ ਤੁਹਾਡਾ ਸ਼ਨਾਖਤੀ ਕਾਰਡ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ। ਅਗਰ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਮਿੱਤਰੋ, ਤੁਹਾਡੀ ਵੋਟ ਬਹੁਤ ਜ਼ਰੂਰੀ ਹੈ। ਇਸ ਚੀਜ਼ ਨੂੰ ਲੈ ਕੇ 6 ਮਹੀਨੇ ਪੁਰਾਣਾ ਤੁਹਾਡੇ ਕੋਲੇ ਵੋਟਰ ਕਾਰਡ ਹੋਣਾ ਚਾਹੀਦਾ ਹੈ, ਆਧਾਰ ਕਾਰਡ ਹੋਣਾ ਚਾਹੀਦਾ ਹੈ ਤੇ ਤੁਹਾਡਾ ਜਿਹੜਾ ਰੈਜ਼ੀਡੈਂਸ ਡੋਮਿਸਾਈਲ ਸਰਟੀਫਿਕੇਟ ਜਿਹਨੂੰ ਕਹਿੰਦੇ ਨੇ ਉਹ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ, ਤਾਂ ਤੁਸੀਂ ਐਲੀਜੀਬਲ ਰਹੋਗੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ। ਤੇ ਉਸ ਤੋਂ ਬਾਅਦ ਮਿੱਤਰੋ, ਕਿੱਥੇ ਕਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ? ਅਗਰ ਤੁਹਾਡੀ ਜਿਹੜੀ ਵਾਰਡ ਹੈ, ਜਿੱਦਾਂ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ, ਤੁਹਾਡੀ ਵਾਰਡ ਹੈ, ਤਾਂ ਵਾਰਡ ਦੇ ਵਿੱਚ ਅਗਰ ਆਲਰੇਡੀ ਪਹਿਲਾਂ ਹੈਲਪਰ ਜਾਂ ਵਰਕਰ ਹੈਗਾ, ਤਾਂ ਤੁਸੀਂ ਉੱਥੇ ਅਪਲਾਈ ਨਹੀਂ ਕਰ ਸਕਦੇ, ਕਿਉਂਕਿ ਆਲਰੇਡੀ ਸੀਟ ਬੁੱਕ ਹੈ, ਉੱਥੇ ਤੁਸੀਂ ਅਪਲਾਈ ਨਹੀਂ ਕਰ ਸਕਦੇ। ਪਰ ਤੁਸੀਂ ਆਪਣੇ ਨਾਲ ਦੀ ਵਾਰਡ ਦੇ ਵਿੱਚ ਚੈੱਕ ਕਰ ਸਕਦੇ ਹੋ, ਠੀਕ ਹੈ। ਭਾਵ ਤੁਸੀਂ ਅਗਰ ਸ਼ਹਿਰ ਤੋਂ ਸ਼ਹਿਰ ਦੇ ਵਿੱਚ ਹੈਗੇ ਹੋ, ਤਾਂ ਤੁਸੀਂ ਆਪਣੀ ਨਾਲ ਦੀ ਵਾਰਡ ਦੇ ਵਿੱਚ ਅਪਲਾਈ ਕਰ ਸਕਦੇ ਹੋ। ਪਰ ਮਿੱਤਰੋ, ਪਹਿਲ ਮਿਲੇਗੀ ਜਿਹੜਾ ਉਸ ਵਾਰਡ ਦਾ ਵਸਨੀਕ ਆ, ਉਹਨੂੰ ਪਹਿਲ ਮਿਲੇਗੀ, ਤੁਸੀਂ ਦੂਜੇ ਨੰਬਰ ਤੇ ਹੋਵੋਗੇ। ਅਗਰ ਉਸ ਵਾਰਡ ਦੇ ਵਿੱਚੋਂ ਕੋਈ ਅਪਲਾਈ ਨਹੀਂ ਕਰਦਾ, ਤਾਂ ਤੁਹਾਡਾ ਨੰਬਰ ਲੱਗ ਜਾਏਗਾ। ਸੋ ਅਪਲਾਈ ਕਰਨਾ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ। ਉਸ ਤੋਂ ਬਾਅਦ ਮਿੱਤਰੋ, ਗੱਲ ਕਰ ਲੈਂਦੇ ਹਾਂ ਪਿੰਡਾਂ ਵਾਲਿਆਂ ਦੀ। ਜਿਹੜੇ ਪਿੰਡਾਂ ਦੇ ਵਿੱਚੋਂ ਕੁੜੀਆਂ ਅਪਲਾਈ ਕਰਨਗੀਆਂ, ਤੁਸੀਂ ਆਪਣੇ ਪਿੰਡ ਲਈ ਅਪਲਾਈ ਕਰ ਸਕਦੇ ਹੋ। ਅਗਰ ਤੁਹਾਡੇ ਪਿੰਡ ਦੇ ਵਿੱਚ ਸੀਟਾਂ ਬੁੱਕ ਨੇ, ਉਸ ਤੋਂ ਬਾਅਦ ਤੁਸੀਂ ਅਪਲਾਈ ਕਰ ਸਕਦੇ ਹੋ ਆਪਣੇ ਨਾਲ ਦੇ ਪਿੰਡਾਂ ਦੇ ਵਿੱਚ। ਤਾਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਪਲਾਈ ਕਰਨਾ ਹੈ। ਤੇ ਬਾਕੀ ਮਿੱਤਰੋ, ਅਗਰ ਕੋਈ ਇਨਫੋਰਮੇਸ਼ਨ ਮੇਰੇ ਵੱਲੋਂ ਛੁੱਟ ਗਈ ਹੈ, ਤਾਂ ਨੀਚੇ ਕਮੈਂਟ ਕਰ ਦਿਓ, ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਜਲਦ ਤੋਂ ਜਲਦ ਕਰਾਂਗਾ। ਤੇ ਬਾਕੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੁਹਾਡੀ ਨਜ਼ਰ ਦੇ ਵਿੱਚ ਜਿਨ੍ਹਾਂ ਨੂੰ ਇਸ ਪੋਸਟ ਦੀ ਲੋੜ ਹੈ, ਜਿਹੜੇ ਵੀ ਲੋਕ ਇਹਨਾਂ ਪੋਸਟਾਂ ਲਈ ਇੰਟਰਸਟਿਡ ਸੀ। ਤੇ ਬਾਕੀ ਅਗਰ ਇਨਫੋਰਮੇਸ਼ਨ ਪਸੰਦ ਆਈ ਹੈ, ਤਾਂ ਵੀਡੀਓ ਨੂੰ ਜਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਐਦਾਂ ਦੀਆਂ ਹੀ ਜਾਣਕਾਰੀਆਂ ਲੈਣ ਲਈ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇਹੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨੀ ਸੀ ਜੀ। ਧੰਨਵਾਦ।